ਠੀਕ ਆ, ਗੋਲ ਗੱਪਿਆਂ ਦਾ ਰਿਵਿਊ ਕੀਤਾ ਜਾਊਗਾ ਅੱਜ। ਇਹਨਾਂ ਦੇ ਆ ਕਿਹੜੇ ਆ? Bhavani sweets, Bhavani sweets,
Bhavani sweets
ਇਹ ਬਾਈ ਗੰਢੇ ਨਹੀਂ ਪਾਉਂਦੇ ਯਾਰ।
Bhavani sweets. ਇਹਨਾਂ ਨੇ ਪਿਆਜ਼ ਨਹੀਂ ਪਾਏ ਵਿੱਚ। ਕੀਤੀ ਜਾ ਰਹੀ ਆ ਨੁੱਚੜਦੀ ਹੋਈ ਪਾਪੜੀ।
ਨੁੱਚੜਦੀ ਨੁੱਚੜਦੀ ਹੋਈ ਪਾਪੜੀ, ਨੁੱਚੜਦੀ ਹੋਈ ਪਾਪੜੀ ਹੈ। ਵੀਹ ਪੰਜ ਰੁਪਏ ਦਾ ਇੱਕ ਗੋਲਗੱਪਾ ਦਿੰਦੇ ਸੀ ਇਹ ਛੇ ਦਾ ਦੇ ਕੇ, ਇਹ ਤੀਹਾਂ ਦੇ ਚਾਰ ਦਿੰਦੇ ਆ।
ਠੀਕ ਆ, ਉਹ ਵੀਹਾਂ ਦੇ ਚਾਰ ਦਿੰਦੇ ਆ। ਠੀਕ ਆ, ਮਤਲਬ ਇਹ ਮਹਿੰਗੇ ਆ। ਖਾਣ ਤੋਂ ਬਾਅਦ ਅਸੀਂ ਇਹ ਨਿਸ਼ਕਰਸ਼ ਕੱਢਿਆ,
ਤੱਤ ਪੰਜਾਬੀ ਚ ਤੱਤ।
ਤੱਤ ਕੱਢਿਆ, ਰਿਜ਼ਲਟ ਕੱਢਿਆ, ਨਿਚੋੜ ਕੱਢਿਆ।
ਨਿਚੋੜ ਤੇ ਜ਼ਿੰਦਗੀ ਦਾ ਨਜ਼ਾਰਾ ਲਓ, ਠੀਕ ਆ।
ਠੀਕ ਹੈ ਜੀ,
ਪ੍ਰੋਬਲਮ ਤਾਂ ਸਾਰੀ ਜ਼ਿੰਦਗੀ ਹਰੇਕ ਦੀ ਜ਼ਿੰਦਗੀ 'ਚ ਹੁੰਦੀਆਂ ਨੇ ਸਮੱਸਿਆਵਾਂ, ਉਹਦਾ ਹੱਲ।
ਠੀਕ ਹੈ। ਗੋਲ ਗੱਪਿਆਂ ਦਾ ਸੌਦਾ ਵੱਜਦਾ।
ਮੈਂ ਤੂੰ ਹੀ ਲਾਉਣ ਲੱਗਾ ਇਹਨੂੰ ਪਤਾ ਲੱਗ ਗਿਆ ਵੀ ਦੱਤੀ ਆ।
ਇਹ ਸੂਜੀ ਵਾਲੇ ਆਉਣਗੇ, ਇਹ ਆਟੇ ਵਾਲੇ ਆ, ਉਹ ਫੇਰ ਸੂਜੀ ਵਾਲੇ ਆ,
ਨਹੀਂ, ਇਹ ਮਿਕਸ ਹੀ ਖਾਵਾਂਗੇ ਆਪਾਂ। ਆਪਾਂ ਸੂਜੀ ਵਾਲੇ ਖਾਵਾਂਗੇ ਬਈ। ਸੂਜੀ ਵਾਲੇ ਖਵਾ ਦੀ ਵਿੱਚ ਸਾਰੇ ਖਵਾ ਦੀ।
ਇਹ ਆਟੇ ਵਾਲਾ। ਸ਼ਹਿਰ ਮੁਕਤਸਰ ਭਵਾਨੀ ਗੋਲ ਗੱਪੇ ਖਾ ਲਏ ਆ, ਪਰ ਬੰਦੇ ਇੰਨੇ ਸੰਤੁਸ਼ਟ ਹੈ ਨਹੀਂਗੇ। ਹੁਣ ਆਪਾਂ ਕਿੱਥੇ ਚੱਲੇ ਆ, ਕਿੱਥੋਂ ਗੋਲ ਗੱਪੇ ਖਾਣੇ ਆ ਹੁਣ ਆਪਾਂ?
ਆਪਾਂ ਵਿੱਕੀ ਸਵੀਟ ਤੇ ਜਾਵਾਂਗੇ ਹੁਣ।
ਹਾਂ, ਵਿੱਕੀ ਵਾਲਾ ਜਾਣਾ ਕੁੜਦੇ ਕੜਦੇ ਨਿਬੜ ਗਏ।
ਠੀਕ ਆ, ਉੱਥੇ ਗੋਲ ਗੱਪੇ ਸਵਾਦ ਆ ਇਹਨਾਂ ਨਾਲੋਂ?
ਉੱਥੇ ਸਵਾਦ ਆ ਤੇ ਸਟੈਂਡਰਡ ਆ ਯਾਰ ਕਰ
ਠੀਕ ਆ, ਆਪਾਂ ਕੰਪੇਅਰ ਕਰਨੇ ਆ ਅੱਜ। ਠੀਕ ਆ, ਗੋਲ ਗੱਪਿਆਂ ਦਾ ਰਿਵਿਊ ਕੀਤਾ ਜਾਊਗਾ ਅੱਜ। ਇਹਨਾਂ ਦੇ ਆ ਕਿਹੜੇ ਆ? Bhavani sweets, Bhavani sweets,
Bhavani sweets
ਇਹ ਬਾਈ ਗੰਢੇ ਨਹੀਂ ਪਾਉਂਦੇ ਯਾਰ।
Bhavani sweets. ਇਹਨਾਂ ਨੇ ਪਿਆਜ਼ ਨਹੀਂ ਪਾਏ ਵਿੱਚ, ਨੇ
ਕਹਿੰਦੇ ਵੀ ਅਸੀਂ
ਇਹ ਕਹਿੰਦੇ ਪਿਆਜ਼
ਪਿਆਜ਼,
ਪਾਉਂਦੇ ਨਹੀਂ, ਪਰ
ਮਹਿੰਗੇ ਆ।
ਹਾਂ ਹਾਂ, ਇਹਨਾਂ ਨੇ
ਮੇਰਾ ਮੰਨਣਾ ਇਹ ਵੀ ਪਿਆਜ਼ ਮਹਿੰਗਾ ਤਾਂ ਨਹੀਂ ਪਾ ਰਹੇ,
ਸਾਡੇ ਵਾਲਾ ਕਹਿੰਦਾ ਅਸੀਂ ਰੋਜ਼ ਪਿਆਜ਼ ਪਾਉਣੇ ਆ ਤੇ ਮਹਿੰਗੇ ਆ ਪਿਆਜ਼।
ਬਹਾਨਾ ਲਾਇਆ। ਹਾਂ ਠੀਕ ਆ, ਹੁਣ ਉੱਥੋਂ ਦੇ ਗੋਲ ਗੱਪੇ ਖਾ ਕੇ ਤੁਹਾਨੂੰ ਦੱਸਦੇ ਆ ਕਿੱਥੇ ਜ਼ਿਆਦਾ ਵਧੀਆ ਗੋਲ ਗੱਪੇ ਆ ਮੁਕਤਸਰ ਵਿੱਚ।
ਤਾਂ ਨਹੀਂ ਪਾ ਰਹੇ। ਪਤਾ ਲੱਗਣਗੇ ਵੀ ਇਹ ਤਾਂ ਭੈਣ ਦੇ ਵੀ ਨੇ।
ਲਓ ਜੀ, ਅਸੀਂ ਪਹੁੰਚਣ ਵਾਲੇ ਆ ਆਪਣਾ ਵਿੱਕੀ ਸਵੀਟਸ ਤੇ। ਇੱਥੋਂ ਖਾਵਾਂਗੇ ਗੋਲ ਗੱਪੇ।
ਕਿੱਧਰ ਆ ਵਿੱਕੀ ਸਵੀਟਸ?
ਆ ਵੀ ਆ ਆ ਗਿਆ ਵਿੱਕੀ ਸਵੀਟਸ ਇੱਧਰ ਨਾਲ ਹੀ।
ਅੱਛਾ ਅੱਛਾ, ਇੱਧਰ ਹੀ ਆ।
ਹਾਂ, ਆ ਗਿਆ ਵਿੱਕੀ ਵਿੱਕੀ ਸਵੀਟਸ ਆ ਗਿਆ।
ਤੇ ਉਧਰ ਬਣਾਣਾ ਵੀਡੀਓ, ਇੱਧਰ ਆ ਵਿੱਕੀ ਸਵੀਟਸ। ਠੀਕ ਆ, ਗੱਡੀ ਲਾ ਦੀ।
ਵਿੱਕੀ ਸਵੀਟਸ ਆ ਗਏ।
ਲਓ ਵੀ ਬੱਲੋ, ਅਸੀਂ ਆ ਗਏ ਆ ਵਿੱਕੀ ਸਵੀਟਸ।
ਤੇ ਵਿੱਕੀ ਸਵੀਟਸ ਕਿੱਥੇ ਆ?
ਆ ਆ ਸਾਹਮਣੇ ਆ,
ਇੱਥੇ ਤਾਂ ਆਪ ਦੀ ਬਣਾ ਥੱਲੇ ਨਾ ਜੋ ਕਹਿ ਰਹੇ, ਮੂਹਰੋਂ ਵੇਖ ਲਓ ਬੜਾ
ਆ ਰਿਹਾ ਸਾਹਮਣੇ।
ਵਿੱਕੀ ਸਵੀਟਸ ਆ ਗਈਆਂ ਜੀ।
ਜਾਂਦਾ।
ਅਸੀਂ ਵਿੱਕੀ ਸਵੀਟ ਸੜਕ ਪਾਰ ਕਰਨ ਲੱਗੇ ਆਂ ਜੀ। ਆ ਫੌਜਾਂ ਨਾਲ ਹੀ ਨੇ ਆਪਣੇ।
ਦਿੰਦੇ ਸੀ ਬਾਬੇ ਆਪਣਾ ਵੀਹ ਪੰਜ ਰੁਪਏ ਦਾ ਇੱਕ ਗੋਲਗੱਪਾ ਦਿੰਦੇ ਸੀ, ਇਹ ਛੇ ਦਾ ਦੇ ਕੇ, ਇਹ ਤੀਹਾਂ ਦੇ ਚਾਰ ਦਿੰਦੇ ਆ।
ਠੀਕ ਆ, ਉਹ ਵੀਹਾਂ ਦੇ ਚਾਰ ਦਿੰਦੇ ਆ। ਠੀਕ ਆ, ਮਤਲਬ ਇਹ ਮਹਿੰਗੇ ਆ,
ਤੀਹਾਂ ਦੇ ਪੰਜ ਆ, ਤੀਹਾਂ ਦੇ ਪੰਜ ਦਿੰਦੇ।
ਤੀਹਾਂ ਦੇ ਪੰਜ
ਤੀਹਾਂ ਦੇ ਪੰਜ।
ਹਾਂ, ਪੰਜ ਰੁਪਈਆਂ ਦਾ ਗੋਲਗੱਪਾ ਹੀ ਆ, ਸੇਮ ਹੀ ਗੱਲ।
ਠੀਕ ਆ, ਚਲੋ ਦੇਖਦੇ ਆ।
ਬਾਕੀ ਖਾ ਕੇ ਪਤਾ ਲੱਗੂ ਵੀ ਕੀ ਹੱਥ ਕੱਢਦੇ ਆ।
ਠੀਕ, ਹਾਂ,
ਹਾਂ ਹਾਂ,
ਇਹ ਸੁਖਦੀਪ ਬਾਈ
ਸਹੀ ਕਰੀ ਜਾਂਦਾ
ਸਾਨੂੰ ਸਪਾਂਸਰ ਕਰ ਰਹੇ ਆ ਸਾਡੇ ਗੋਲ ਗੱਪੇ। ਗੋਲ ਗੱਪਿਆਂ ਦੇ ਮਾਹਰ ਪਹੁੰਚ ਚੁੱਕੇ ਆ ਵਿੱਕੀ ਸਵੀਟਸ। ਇਹ ਆਟੇ ਵਾਲੇ ਗੋਲ ਗੱਪੇ ਚੈੱਕ ਕਰਨਗੇ ਬਾਈ, ਉਹ ਸੂਜੀ ਵਾਲੇ ਗੋਲ ਗੱਪੇ ਚੈੱਕ ਕਰਨਗੇ।
ਖਾਣ ਦੇ।
ਮੈਂ ਹਾਂ ਮੈਂ ਹਾਂ ਜਿੱਥੇ ਦਾਅ ਲੱਗ ਗਿਆ ਮੇਰਾ, ਮੈਂ ਉਹ ਖਾਊਂਗਾ।
ਤੁਸੀਂ ਦੋਨੇ ਕਰੋ, ਇਹ ਦੋ ਹੀ ਕਰੂਗਾ
ਠੀਕ ਹੈ,
ਜਿੱਥੇ।
ਕੀ ਪਾਉਂਦੇ ਆ, ਕੀ ਚੱਕਰ ਆ?
ਹਾਂ ਬਾਈ,
ਗੰਡੇ ਪਾਉਣੋਂ ਹਟ ਗਏ, ਇਹ ਕੀ ਚੱਕਰ ਪੈ ਗਿਆ?
ਮੈਨੂੰ ਮੈਨੂੰ ਆਟੇ ਵਾਲਾ ਪਾ ਦੀ।
प्याज से पानी खराब हो जाए।
ਆਹ ਚਲੋ
ਪਿਆਜ਼ ਦਾ ਫੇਰ ਰੌਲਾ ਪੈ ਗਿਆ, ਪਿਆਜ਼ ਇਹਨਾਂ ਨੇ ਵੀ ਨਹੀਂ ਪਾਏ ਸਾਨੂੰ।
ਪਿਆਜ਼ ਮਹਿੰਗੇ ਬਈ, ਦੁਕਾਨਾਂ ਵਾਲੇ ਅਫੋਰਡ ਨਹੀਂ ਕਰ ਸਕਦੇ।
आज महंगे कि नहीं पानी। ਆਹੀ ਤਾਂ ਆਪਾਂ ਚੈੱਕ ਕਰਨਾ ਵੀ ਆਪਾਂ ਨੂੰ ਵੀ ਪਾਪੜੀ ਖਵਾਉਂਦੇ ਕਿ ਨਹੀਂ ਖਵਾਉਂਦੇ। ਇੱਕ ਖਵਾਉਂਗੇ, ਤਿੰਨ ਖਵਾਉਂਗੇ?
ਪਾਪੜੀ ਚੈੱਕ ਕੀਤੀ ਜਾ ਰਹੀ ਹੈ, ਨੁੱਚੜਦੀ ਹੋਈ ਪਾਪੜੀ।
ਨੁੱਚੜਦੀ ਹੋਈ ਨੁੱਚੜਦੀ ਹੋਈ ਪਾਪੜੀ, ਨੁੱਚੜਦੀ ਹੋਈ ਪਾਪੜੀ ਹੈ। ਉਹ ਐ ਪਲੇਟ 'ਚ ਰੱਖ ਕੇ ਖਵਾ ਦਿੰਦੇ ਗੋਲਗੱਪੇ। ਉਹ ਪਰੇ ਉਹ ਉਹਦੇ
ਠੀਕ ਹੈ,
ਸਹੀ ਆਪਾਂ
ਦੱਸੋ ਫਿਰ ਕੀ ਰਿਪੋਰਟ ਆ?
ਠੀਕ ਆ, ਟਾਈਮ ਪਾਸ ਸੀਗਾ।
ਬਈ ਯਾਰ ਇਹ ਵੀ ਐਵਰੇਜ ਦਾ ਕੰਮ ਲੱਗਿਆ।
ਸਾਈਡ ਤੇ ਹੋ ਜਾਓ, ਇੱਥੇ ਖੜਕਾ ਆਉਂਦਾ।
ਇੱਧਰਲੇ ਪਾਸੇ ਨੂੰ
ਇੱਥੇ ਠੀਕ ਆ, ਥੋੜਾ ਚਾਨਣਾ ਆ ਜਾਓ।
ਠੀਕ ਆ, ਕੋਈ ਐਡੇ ਖਾਸ ਬਾਹਲੇ ਸਵਾਦ ਹੈ ਨਹੀਂ ਸੀ ਗੋਲਗੱਪੇ,
ਠੀਕ ਆ।
ਹਾਂ, ਇਹ ਐਵਰੇਜ ਐਵਰੇਜ ਦਾ ਕੰਮ ਹੈ ਦੇਖਿਆ ਜਾਵੇ ਨਾ।
ਕੋਸਟਲੀ ਵੀ ਆ ਤੇ ਐਵਰੇਜ ਆ। ਪਾਪੜੀ ਵੀ ਰਿੰਗ ਕੇ ਰਿੰਗ ਕੇ ਪਾਪੜੀ ਦਿੰਦੇ ਆ ਇਹ ਖਾਣ।
ਹਾਂ, ਵਿੱਕੀ ਸਵੀਟਸ ਦੇ ਆਏ ਸੀ ਅਸੀਂ।
ਜੇ ਆਪਾਂ ਬੰਦੇ ਤਿੰਨ ਸੀ ਤਾਂ ਆਪਾਂ ਨੂੰ ਤਿੰਨ ਪਾਪੜੀਆਂ ਦੇਣੀਆਂ ਬਣ।
ਓਵਰਆਲ ਰਿਵਿਊ ਇਹ ਆ ਵੀ ਗੋਲ ਗੱਪੇ ਵੀ ਮਹਿੰਗੇ ਆ ਇਹਨਾਂ ਦੇ ਤੇ ਪਾਪੜੀ ਵੀ ਸਾਨੂੰ ਰਿੰਗ ਕੇ ਦਿੱਤੀ।
ਕਸਟਮਰ ਡੀਲਿੰਗ,
ਤਿੰਨਾਂ ਚੋਂ ਸਿਰਫ ਇੱਕ ਬੰਦੇ ਨੂੰ ਪਾਪੜੀ ਦਿੱਤੀ।
ਹਾਂ ਡੀਲਿੰਗ ਤੇ ਕਸਟਮਰ ਡੀਲਿੰਗ ਇਹਨਾਂ ਦੀ ਹੈ ਨਹੀਂ,
ਤੇ ਹਾਂ, ਕਸਟਮਰ ਡੀਲਿੰਗ ਤੋਂ ਸਾਡੇ ਬੰਦੇ ਸੰਤੁਸ਼ਟ ਨਹੀਂ ਹੈਗੇ।
ਸੈਟੀਸਫਾਈ ਨਹੀਂ।
ਹਾਂ, ਤੇ ਵਿੱਕੀ ਸਵੀਟਸ ਵਾਲਿਆਂ ਦੇ ਗੋਲ ਗੱਪੇ ਅਸੀਂ ਫੇਲ ਕਰਤੇ ਆ।
ਆਪਾਂ ਸੱਠਾਂ ਦੇ ਉੱਥੇ ਖਾਦੇ ਸੀ ਤੇ ਸੱਠਾਂ ਦੇ ਇੱਥੇ ਖਾਦੇ ਆ।
ਹਾਂ, ਸੱਠਾਂ ਦੇ ਇੱਥੇ ਖਾਦੇ, ਸੱਠਾਂ ਦੇ ਉੱਥੇ ਖਾਦੇ। ਇੱਥੇ ਆਪਾਂ ਕਿੰਨੇ ਖਾਦੇ? ਦਸ।
ਤੇ ਸੱਠਾਂ ਦੇ ਆਪਾਂ ਖਾਦੇ ਆ ਬਾਰਾਂ, ਇੱਥੇ ਦਸ ਖਾਦੇ।
ਇੱਥੇ ਦਸ ਖਾਦੇ, ਉੱਥੇ ਬਾਰਾਂ ਖਾਦੇ। ਗੋਲ ਗੱਪੇ ਉੱਥੇ ਵੱਧ ਖਾਦੇ, ਉੱਥੇ ਸਵਾਦ ਖਾਦੇ।
ਇਹਨਾਂ ਦਾ ਗੋਲਗੱਪਾ ਮਹਿੰਗਾ, ਕਹਿੰਦੇ ਹੁੰਦੇ ਆ ਵੀ ਉੱਚੀ ਦੁਕਾਨ ਤੇ ਫਿੱਕਾ ਪਕਵਾਨ, ਕੋਈ ਐਡੀ ਗੱਲਬਾਤ ਵਾਲੀ ਕੰਮ ਹੈ ਨਹੀਂ। ਹਾਂ, ਇਹਨਾਂ ਦੀ ਬਰਫੀ ਬਹੁਤ ਸਵਾਦ ਆ,
ਹਾਂ, ਠੀਕ।
ਆਹ ਮਿੰਟ ਤੇ ਖਾਣ
ਹਾਂ
ਉਹ ਗੱਲ ਮੰਨਣ ਵਾਲੀ।
ਪਾ ਗਿਆ ਨਾ ਜਿਹੜਾ, ਇਹ ਨੇ ਕੀ ਕੇ ਰੱਖ।
ਹਾਂ, ਠੀਕ ਹੈ।
ਇਹ ਹੈ ਅਨਿਲ ਕੁਮਾਰ ਜੱਟ ਦਾ,
ਅਨਿਲ ਕੁਮਾਰ ਚਾਟ ਭੰਡਾਰ, ਉੱਥੇ ਅਸੀਂ ਪਹੁੰਚ ਚੁੱਕੇ ਹਾਂ।
ਇਹ ਵੀ ਬੰਦਾ ਗੋਲਗੱਪੇ ਵਾਲਾ, ਇਹਦੇ ਗੋਲਗੱਪੇ ਬਹੁਤ ਸਵਾਦ ਆ।
ਹਾਂ, ਠੀਕ ਹੈ।
ਦੇਖਦੇ ਆ ਇਹ ਕਿੰਨੇ ਦੇ ਕਿੰਨੇ।
ਇਹ ਤੇਰਾ ਮੰਨਣਾ,
ਹੁਣ ਇਹ ਬਾਈ ਲੈ ਕੇ ਆਇਆ, ਅਸੀਂ
ਮੇਰਾ ਕਹਿਣਾ,
ਸਾਡਾ ਨਹੀਂ ਮੰਨਣਾ, ਤੇਰਾ ਮੰਨਣਾ ਇਹ।
ਰਿਵਿਊ ਕਰਨਾ। ਹਾਂ,
ਤੇਰਾ ਹੁਣ ਮੈਂ ਖਾ ਕੇ ਤੈਨੂੰ ਦੱਸੂਗਾ ਵੀ ਕਿਹੋ ਜਿਹਾ।
ਮੈਂ ਮੈਂ ਇਹ ਤੋਂ ਗੋਲਗੱਪੇ ਖਾਦੇ ਹੋਏ ਆ, ਗੋਲਗੱਪੇ ਬਹੁਤ ਸਵਾਦ।
ਠੀਕ ਹੈ।
ਤੇਰੀਆਂ ਗੱਲਾਂ ਦਾ ਅੱਧ ਹੀ ਨਿਬੜਦਾ ਹੁੰਦਾ।
ਕੋਈ ਨਹੀਂ, ਵੇਖੀ ਜਾਊਗੀ ਫਿਰ। ਹੁਣ ਤਾਂ ਯਾਰ ਬੇਇੱਜ਼ਤੀ ਨਾ ਕਰਿਆ ਕਰ,
ਗੋਲ ਗੱਪਿਆਂ ਦਾ ਰਿਵਿਊ ਕਰਦੇ ਹੋਏ ਅਸੀਂ ਪਹੁੰਚ ਚੁੱਕੇ ਹਾਂ ਅਨਿਲ ਕੁਮਾਰ ਚਾਟ ਭੰਡਾਰ,
ਤਾਂ ਗੱਲ ਕਰਾਂਗੇ।
ਵੀਡੀਓ 'ਚ ਰਹਿਣਾ ਕਰਿਆ ਕਰ।
ਚੁੰਗੀ ਕੋਲੇ ਇਹ ਹੁੰਦੇ ਆ। ਇਹ ਬਾਈ ਜੀ ਸਾਨੂੰ ਲੈ ਕੇ ਆਏ ਆ। ਇੱਕ ਵਾਰੀ ਦੱਸਿਓ ਕਿੱਥੇ ਹੁੰਦੇ ਆ ਇਹ ਗੋਲ ਗੱਪੇ ਵਾਲੇ?
ਚੁੰਗੀ ਤੇ, ਚੁੰਗੀ ਤੇ
ਚੁੰਗੀ ਤੇ।
ਆ ਫੜ, ਚੱਲ ਬਾਈ, ਮੜਾ ਕਰ ਕਰੀ।
ਤੈਨੂੰ ਤਾਂ ਇੱਕੋ ਗੋਲਗੱਪਾ ਖਵਾਉਣਾ ਬਈ
ਵੀਹਾਂ
ਇੱਥੋਂ ਮਿਲਦੇ ਆ ਜੀ, ਕਿੰਨੇ ਮਿਲਦੇ ਆ ਇੱਥੋਂ?
ਰੋਟੀ ਵਾਲਾ।
ਦਸਾਂ ਦੇ ਤਿੰਨ,
ਇੱਥੇ ਮਿਲਦਾ ਹਾਂ ਦੇ ਤਿੰਨ ਆ,
ਦਸਾਂ ਦੇ ਤਿੰਨ ਮਿਲਦੇ ਆ। ਸੱਠਾਂ ਦੇ ਕਿੰਨੇ ਹੋ ਗਏ?
ਅਠਾਰਾਂ, ਛੇ ਦੀ ਅਠਾਰਾਂ।
ਅਠਾਰਾਂ। ਇੱਥੋਂ ਅਠਾਰਾਂ ਗੋਲ ਗੱਪੇ ਮਿਲਣਗੇ ਸੱਠਾਂ ਦੇ।
ਸਵਾਦ ਵੀ ਹੋਣਗੇ ਸ਼ਾਇਦ।
ਇਦੋਂ ਪਹਿਲਾਂ ਆਪਾਂ ਸੱਠਾਂ ਦੇ ਬਾਰਾਂ ਵੀ ਖਾ ਕੇ ਆਏ ਆ, ਸੱਠਾਂ ਦੇ ਦਸ ਵੀ ਖਾ ਕੇ ਆਏ ਆ। ਇੱਥੋਂ ਸੱਠਾਂ ਦੇ ਅਠਾਰਾਂ ਮਿਲਣਗੇ।
ਇਹਨੂੰ ਆ ਮਸਾਲਾ ਜਾਣਾ ਬਾਈ ਪਾਪੜੀ ਦਾ ਬਾਈ,
ਲਓ ਸਰ, ਪਾਪੜੀ ਵੀ ਦਿੱਤੀ ਉਹਨਾਂ ਨੇ ਬਾਈ ਹੁਣਾਂ ਨੇ,
ਮਸਾਲਾ ਨਾ ਬਾਈ। ਵਾਹ ਵਾਹ ਬਈ ਵਾਹ, ਲੈ ਦਹੀਂ ਦੂਹੀਂ ਪਾ ਕੇ ਬਾਈ ਨੇ ਨਾ ਪੂਰੇ ਰੀਜਨਲ ਬਣਾ ਕੇ ਦਿੱਤੀ ਪਾਪੜੀ। ਆ ਕੰਜਰ ਨੇ ਫਾਹੀ ਵੜਤੇ ਇਹਨਾਂ ਨੇ ਤਾਂ। ਡੱਬੇ ਠਾਨਵੇਂ
ਹੋ ਗਈ ਮੂੰਹ ਚ।
ਅੱਖਾਂ ਮੀਚ ਕੇ ਖਾ ਰਿਹਾ।
ਬਾਈ ਨੇ ਕੁਰਬਾਨੀ ਦਿੱਤੀ ਆਪਦੀ ਪਾਪੜੀ ਦੀ ਮੇਰੇ ਵਾਸਤੇ, ਦਹੀਂ ਵਾਲੀ ਪਾਪੜੀ।
ਲਿਆ
ਬਸ ਬਈ
ਲੈ ਕੇ ਪਾਪੜੀ ਹੋਰ ਪਾ।
ਉਧਰ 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 ਉਧਰ
ਇੱਕ ਪਾਪੜੀ ਐਕਸਟਰਾ, ਐਕਸਟਰਾ ਪਾਪੜੀ, ਚਾਰ ਪਾਪੜੀਆਂ।
ਕੰਗ ਆ ਗਈ।
ਗੋਲ ਗੱਪੇ ਆਪਾਂ ਖਾ ਲਿਆ ਤਿੰਨ ਥਾਵਾਂ ਤੋਂ। ਇੱਕ ਥਾਵਾਂ ਤੇ ਸੱਠਾਂ ਦੇ ਬਾਰਾਂ, ਇੱਕ ਥਾਂ ਤੇ ਸੱਠਾਂ ਦੇ ਦਸ,
ਪਾਣੀ ਆ
ਦਸ ਹੂੰ
ਰੇਹੜੀ ਤੇ ਆਪਾਂ ਨੂੰ ਮਿਲੇ ਸੱਠਾਂ ਦੇ
ਪੰਦਰਾਂ
ਨਹੀਂ ਬਈ ਭਾਜੀ,
ਅਠਾਰਾਂ,
ਅਠਾਰਾਂ ਸੌਰੀ ਅਠਾਰਾਂ
ਅਠਾਰਾਂ ਜੀ, ਅਠਾਰਾਂ।
ਸੱਠਾਂ ਦੇ ਅਠਾਰਾਂ।
ਅਠਾਰਾਂ।
ਮੈਂ ਸਹੀ ਕਰ।
ਤੇ ਸਾਰਾ ਕੁਝ ਖਾਣ ਤੋਂ ਬਾਅਦ ਅਸੀਂ ਇਹ ਨਿਸ਼ਕਰਸ਼ ਕੱਢਿਆ,
ਵਾਹ ਵੀ ਵਾਹ,
ਤੱਤ ਪੰਜਾਬੀ ਚ ਤੱਤ।
ਤੱਤ ਕੱਢਿਆ, ਰਿਜ਼ਲਟ ਕੱਢਿਆ, ਨਿਚੋੜ ਕੱਢਿਆ
ਨਿਚੋੜ।
ਹੋਰ ਕੀ ਕੱਢਿਆ? ਹੋਰ ਤਾਂ ਨਹੀਂ ਕੱਢਿਆ।
ਕਿ ਗੋਲ ਗੱਪੇ ਸਿਹਤ ਵਾਸਤੇ ਬਹੁਤ ਜ਼ਿਆਦਾ ਮਾੜੇ ਆ। ਗੋਲ ਗੱਪੇ ਸਿਰਫ ਸਵਾਦ ਵਾਸਤੇ ਖਾਦੇ ਜਾ ਸਕਦੇ ਆ, ਇਹਨਾਂ ਦਾ ਸਿਹਤ ਨੂੰ ਕੋਈ ਫਾਇਦਾ ਨਹੀਂ, ਨਿਰਾ ਗੰਦ ਆ ਇਹ, ਠੀਕ ਆ।
ਹਾਂ, ਰੱਜਣ ਵਾਸਤੇ ਕਦੇ ਨਾ ਖਾਓ, ਰੱਜਣ ਵਾਸਤੇ ਕਦੇ ਨਾ ਖਾਓ।
ਪਰ ਜੇ ਤੁਸੀਂ ਖਾਣੇ ਹੀ ਆ, ਸਵਾਦ ਵਾਸਤੇ ਖਾਣੇ ਹੀ ਆ, ਉੱਥੋਂ ਖਾਓ ਜਿੱਥੋਂ ਸਸਤੇ ਮਿਲਦੇ ਆ।
ਹਾਂ, ਰੇਹੜੀ ਤੋਂ ਖਾਓ, ਨਾਲੇ ਕਿਸੇ ਗਰੀਬ ਬੰਦੇ ਦਾ ਫਾਇਦਾ,
ਰੇਹੜੀ ਤੋਂ ਖਾਓ ਜਿੱਥੋਂ ਸੱਠਾਂ ਦੇ ਅਠਾਰਾਂ ਮਿਲਦੇ ਆ, ਵੀਹ ਮਿਲਦੇ ਆ, ਬਾਈ ਮਿਲਦੇ ਆ, ਉੱਥੋਂ ਖਾਓ ਜਦੋਂ ਸਵਾਦ ਹੀ ਲੈਣਾ,
ਨਾਲੇ ਕਿਸੇ ਗਰੀਬ ਦਾ ਫਾਇਦਾ।
ਹੂੰ
ਠੀਕ ਆ। ਆਪਦੇ ਪੈਸਿਆਂ ਦੀ ਕੀਮਤ ਵਸੂਲੋ। ਗੋਲ ਗੱਪਿਆਂ ਦਾ ਕੋਈ ਫਾਇਦਾ ਨਹੀਂ, ਨਾ ਖਾਓ, ਸਿਹਤ ਬਹੁਤ ਜ਼ਰੂਰੀ ਆ।
ਬਹੁਤ ਜ਼ਰੂਰੀ ਹੈ, ਸਹੀ ਹੈ।
ਹਾਂ ਬਸ ਗੱਲ ਮੁੱਕ ਗਈ, ਐਦੂ ਗਾਂਹ ਕੁਛ ਨਹੀਂ
ਗੱਲ ਮੁੱਕ ਗਈ ਬਾ। ਸਤਿ ਸ਼੍ਰੀ ਅਕਾਲ।
ਰਾਤ ਗਈ ਤੇ ਬਾਤ ਗਈ।
ਗਾ।
ਹੂੰ
ਹੂੰ have more ice cream. ਦਿਨ ਦਾ ਅੰਤ ਕਰਾਂਗੇ ਅਸੀਂ ਆਈਸਕ੍ਰੀਮ ਖਾ ਕੇ।
ਬਾਈ ਬ੍ਰਿਕ ਬਲੌਕ
ਫਲੇਵਰ ਚੈੱਕ ਕਰਦੇ ਹੋਏ
ਕਿੱਥੇ ਆ ਬਾਈ?
ਕੀ ਆ ਬਾਈ? ਰੇਟ ਲਿਸਟ ਤਾਂ ਪਤਾ ਹੀ ਪਈ ਆ।
ਬ੍ਰਿਕ ਲੈਣੀ ਆ,
ਇਹ ਕਾ
ਬਟਰ ਸਕੌਚ ਆ।
ਅਖਬਾਰ ਚ ਲਪੇਟ ਕੇ butterscotch have more ice cream the brick ਅਸੀਂ ਲੈ ਕੇ ਜਾ ਰਹੇ ਹਾਂ। ਸਵੀਟ ਡਿਸ਼ਾਂ ਸਾਡੇ ਹੱਥ ਵਿੱਚ ਨੇ, ਗੱਭਰੂ ਪੰਜਾਬੀ ਸਾਡੇ ਨਾਲ ਨੇ ਤੇ ਪੈਰ ਸਾਡੇ ਹੁਣ ਸਾਡੇ ਘਰਾਂ ਵੱਲ ਨੇ।
ਨਹੀਂ ਕਰੋ ਸਿਲੰਡਰ।
ਠੀਕ ਹੈ ਜੀ ਪਟਵਾਰੀ ਸਾਹਿਬ, ਅਲਵਿਦਾ।
ਠੀਕ ਹੈ, ਠੀਕ।
ਠੀਕ ਆ ਬਾਈ, ਇੱਧਰ ਮਲਾਲਾ ਹੱਥ ਵੀਰ।
ਅਲਵਿਦਾ ਦਾ ਨਾ ਕੋਈ ਯਾਰ। ਚੰਗਾ ਜੀ,
ਆਹ ਆਹ ਘੱਟ ਖਾ ਲੈਂਦਾ ਉਹਦਾ।
ਤੜਕੇ ਤੜਕੇ।
ਤੜਕੇ ਮਿਲਾਂਗੇ, ਮੈਂ ਤੜਕੇ ਫੋਨ ਕਰ ਦੂੰਗਾ।
ਪਟਵਾਰੀ ਸਾਹਿਬ ਸਾਨੂੰ ਬਾਏ ਬਾਏ ਕਹਿ ਚੁੱਕੇ ਆ।
ਚੰਗੋ ਬਾਈ, ਮਿਲਦੇ ਹਾਂ।
ਬਹੁਤ ਵਧੀਆ ਦਿਨ ਬੀਤਿਆ ਪਟਵਾਰੀ ਸਾਹਿਬ ਨਾਲ।
ਠੀਕ ਆ ਬਾਈ,
ਸੁਖਦੀਪ ਸਿੰਘ
ਚਲੋ ਬਾਈ।
ਬਰਾਬਰ ਆ ਚੁੱਕੇ ਆ ਸਾਡੇ, ਇਹ ਸਾਡੀ ਬਰਾਬਰੀ ਕਰਨਗੇ ਹੁਣ।
ਬਿਲਕੁਲ ਬਾਈ ਜੀ, ਬਿਲਕੁਲ ਜੀ, ਬਿਲਕੁਲ।
ਲਓ ਵੀ ਮਿੱਤਰੋ, ਸਾਡੀ ਹੁਣ ਜਾ ਰਹੀ ਹੈ ਗੁੱਡ ਨਾਈਟ। ਸੁਖਦੀਪ ਬਾਈ ਨੂੰ ਆਪਾਂ ਛੱਡਣ ਆਏ ਆ ਆਪਾਂ ਇਹਨਾਂ ਦੇ ਪਿੰਡ ਰਾਮਗੜ੍ਹ। ਤੇ ਸੁਖਦੀਪ ਜੀ, ਜਾਂਦੇ ਜਾਂਦੇ ਕੋਈ ਗਿਆਨ ਦੀ ਗੱਲ ਸਾਡੇ ਨਾਲ ਸ਼ੇਅਰ ਕਰਨਾ ਚਾਹੋ, ਜਾਂਦੇ ਜਾਂਦੇ ਸਾਨੂੰ ਕੋਈ ਗੁਰ ਦੇਣਾ ਚਾਹੋ, ਦੱਸੋ ਸਾਨੂੰ।
ਗੁਰ ਬਈ, ਇਹ ਜ਼ਿੰਦਗੀ ਦਾ ਨਜ਼ਾਰਾ ਲਓ, ਠੀਕ ਹੈ।
ਠੀਕ ਹੈ ਜੀ,
ਪ੍ਰੋਬਲਮ ਤਾਂ ਸਾਰੀ ਜ਼ਿੰਦਗੀ ਹਰੇਕ ਦੀ ਜ਼ਿੰਦਗੀ 'ਚ ਹੁੰਦੀਆਂ ਨੇ ਸਮੱਸਿਆਵਾਂ, ਉਹਦਾ ਹੱਲ
ਠੀਕ ਹੈ। ਉਹਦਾ ਹੱਲ ਬਠਿੰਡੇ ਬਠਿੰਡੇ ਜਾਓ, ਪੰਦਰਾਂ ਸੌ ਰੁਪਈਆ ਲਾਓ, ਪੇਟ ਭਰ ਖਾਓ ਤੇ ਨਹਾਓ, ਸਾਰਾ ਦਿਨ ਕੈਪਸੂਲ ਦੇ ਵਿੱਚ ਸਲਾਈਡਾਂ ਲਾਓ ਤੇ ਮੁਕਤਸਰ ਆ ਕੇ ਗੋਲ ਗੱਪੇ ਖਾਓ।
ਉਹ ਠੀਕ ਹੈ, ਆਨੰਦ ਲਓ ਭਾਈ। ਠੀਕ ਹੈ, ਜਿਹੜੀ ਵੀ ਚੀਜ਼ ਤੁਹਾਨੂੰ ਚੰਗੀ ਲੱਗਦੀ ਜ਼ਿੰਦਗੀ ਦੇ ਵਿੱਚ ਉਹ ਕਰੋ, ਖਾਓ, ਹੱਲ।
ਸਾਰੀਆਂ ਪ੍ਰੋਬਲਮਾਂ ਦਾ ਇਹ ਹੱਲ ਆ।
ਠੀਕ ਹੈ, ਸਿਰ ਸਿੱਟ ਕੇ ਨਾ ਬੈਠੋ,
ਇਹ ਅੱਜ ਦਾ ਗਿਆਨ ਆ। ਹਾਂ, ਸਿਰ ਸਿੱਟ ਕੇ ਨਾ ਬੈਠੋ,
ਇੱਕ ਵਾਰੀ ਮਿਲਣੀ ਜ਼ਿੰਦਗੀ, ਜ਼ਿੰਦਗੀ ਦਾ ਸਵਾਦ ਲਓ।
ਇੱਕ ਵਾਰੀ ਮਿਲਣੀ ਜ਼ਿੰਦਗੀ। ਠੀਕ ਹੈ, ਚਲੋ ਬਹੁਤ ਆ ਇਹਨਾਂ ਬਹੁਤ।
ਠੀਕ ਹੈ ਬਾਬਾ ਜੀ, ਮਿਲਦੇ ਹਾਂ।
ਠੀਕ ਹੈ ਜੀ, ਓਕੇ।
ਠੀਕ ਹੈ, ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਤੈਨੂੰ।
ਠੀਕ ਹੈ ਜੀ।
ਠੀਕ ਹੈ ਜੀ, ਮੇਲੇ ਗਿੱਲੇ ਹੁੰਦੇ ਰਹਿਣਗੇ।
ਮਹਿਫਲ ਤੋਂ ਬਾਅਦ ਜਦੋਂ ਕੱਲਿਆਂ ਹੈ ਜਾਈਦਾ ਨੀ, ਗੱਡੀ ਵਿੱਚ ਭੀੜ ਤੇਰੇ ਜਾਣ ਦੀ ਹੀ ਲਾਈਦਾ ਨੀ, ਗੱਡੀ ਵਿੱਚ ਭੀੜ ਤੇਰੇ ਜਾਣ ਦੀ ਹੀ ਲਾਈਦਾ।
Uh-huh.